ਹੋਰ ਬਈ ਕੀ ਹਾਲ ਚਾਲ ਆ ਜੀ? ਅੱਜ ਪਹੁੰਚੇ ਆਪਾਂ ਪਿੰਡ, ਲਾਈ ਮੜੱਪਾਂ ਵਾਲੀ ਦਵਾਈ। ਵੇਖੋ ਜੀ ਇਹਨਾਂ ਨੂੰ ਕਿਹੜੇ ਕਿਹੜੇ ਆ। ਕਬੂਤਰੀਆਂ ਨੂੰ ਲੱਗ ਗਈ ਸਾਰੀਆਂ ਨੂੰ ਬਈ ਜੀ। 2, 4, 5 ਕਬੂਤਰੀਆਂ ਤੇ 4 ਕਬੂਤਰ ਆ। ਦਵਾਈ ਇਹਨਾਂ ਨੂੰ ਤੇ ਵੇਹਨੇ ਆ, ਨੀਲਾ ਛੱਡਦੇ ਆ ਆਪਣਾ। ਜੇ ਮੰਨ ਗਿਆ ਕੀ ਪਤਾ ਦੋ ਹੋਰ ਕੱਢ ਲੇ। ਇਹਨਾਂ ਨੂੰ ਵੀ ਲਾਉਣੀ ਆ।
ਆ ਦੇਖੀ ਆ ਫਾਰਾਂ ਜਦੋਂ ਹੀ ਆਇਆ।
ਇੱਧਰ ਵੀ ਕਰਾ ਦਈਏ ਸ਼ੌਂਕ। ਆਂਡੇ ਆ ਇਹ ਤਾਂ ਨਾ ਬਾਲਿਆਂ ਦੇ।
ਨਹੀਂ ਨਹੀਂ, ਕੱਢ ਜਾਂਦੇ ਬੱਚੇ।
ਉਹਨੇ ਦੋ ਕੱਢੇ ਨਾ, ਰੱਤੇ ਨੇ ਇੱਕ ਕੱਢਿਆ, ਰੱਤੇ ਨੇ ਇੱਕ ਕੱਢਿਆ, ਰੱਤੇ ਨੇ।
ਰੱਤੇ ਨੇ ਕੱਢਿਆ।
ਸਾਰਿਆਂ ਨੇ ਕੱਢ ਲੈਣੇ ਇੱਕ ਵਾਰੀ, ਸਾਰਿਆਂ ਨੇ ਕੱਢ ਦੇਣੇ ਐਤਕੀਂ। ਉਹਨੇ ਬੱਚੇ ਕੱਢ ਲੈਣੇ ਜੇ ਕਿਤੇ ਆਂਡੇ ਨਾ ਟੁੱਟਦੇ ਨਾ ਲੰਗੜੀ ਦੇ।
ਹਾਂ, ਹੁਣ ਕੱਢ ਲੈਣੇ।
ਉਹਦੇ ਇੱਟਾਂ ਲਾਉਣੀਆਂ ਪੈਣੀਆਂ ਆਲੇ ਦੁਆਲੇ, ਫੇਰ ਕੰਮ ਰੁਕਣਾ।
ਲਾ ਤੈਨੂੰ ਤਾਂ ਪਤਾ ਕਿਵੇਂ ਲਾਉਣਾ।
ਮੇਰੇ ਕੋਲ ਤਾਂ ਇੱਕ ਵਾਰੀ ਆਂਡੇ ਟੁੱਟੇ ਉਹਦੇ।
ਮੇਰੇ ਕੋਲ ਭੈਣ।
ਤੇਰੇ ਕੋਲ ਤਾਂ ਆਂਡਿਆਂ ਦੀ ਕੱਢਤੀ ਉਹਨੇ ਮਿੱਝ ਸਵੇਰ ਨੂੰ।
ਇਹਨੇ ਪਜੀਂਗਰੀ ਕਰਤਾ ਆਂਡਿਆਂ।
ਚੱਲ ਕੋਈ ਨਾ, ਮੈਂ ਚੱਕਦਾ ਇੱਟਾਂ, ਲੱਭਦਾ ਕੋਈ ਛੋਟੀਆਂ ਜਿਹੀਆਂ। ਚਲੋ ਜੀ, ਆ ਕਰਦੇ ਆ ਅੱਗੇ ਤੁਹਾਡੇ ਨਾਲ ਸ਼ੇਅਰ ਕਰ ਲਈਏ ਇੱਕ ਮਾੜਾ ਮੋਟਾ। ਰਖਣਿਆਂ ਦੇ ਵਿੱਚ ਇੱਟਾਂ ਜਿਹੀਆਂ ਲਾਉਣੀਆਂ ਕਬੂਤਰੀ ਦੇ। ਕਬੂਤਰ ਹੋ ਗਿਆ, ਰੱਬ ਤੇਰਾ ਭਲਾ ਕਰੇ। 2, 4, ਪੰਜ ਹੀ ਕਬੂਤਰ ਹੋ ਗਏ ਤੇ ਪੰਜ ਹੀ ਕਬੂਤਰੀਆਂ ਹੋ ਗਈਆਂ ਦਵਾਈ ਵਾਲੀਆਂ। ਕਰਦੇ ਆ ਤੁਹਾਡੇ ਨਾਲ ਅੱਗੇ ਸ਼ੇਅਰ ਬਈ। ਲਓ ਜੀ, ਮੋਟੂ ਆ ਚੁੱਕਿਆ ਸ਼ਰਨ, ਕਰ ਲਈਏ।
ਲਾਲ ਆ।
ਲਾਲ ਆ, ਲਾ ਦੇ ਰੰਗ ਲਿਆ ਕੇ ਜਾ ਓਏ। ਮੜੱਪ ਕੱਢੇ ਆ। ਤਿੰਨਾਂ ਕਬੂਤਰੀਆਂ ਕੱਢਿਆ ਹੀ ਲੱਗਦਾ ਹੈ।
ਉਹਦਾ ਬੇਕਾਰ ਆ ਜਮਾਂ।
ਸੰਤਰੀ।
ਹਾਂ।
ਕਬੂਤਰਾਂ ਨੇ ਵੀ ਥੋੜੇ ਕੱਢੇ ਆ। ਮੌਸਮ ਵੀ
ਉਧਰ ਹੀ ਦਿਖਾ ਦੇ।
ਇਧਰ ਤੈਨੂੰ ਦਿਖਾਉਣਾ ਯਾਰ ਮੈਂ। ਤੂੰ ਹਲਾ ਵੀਡੀਓ ਨਹੀਂ ਸਹੀ ਬਣਾਈ। ਉਧਰ ਤਾਂ ਮੈਂ ਦਿਖਾਤਾ ਹੀ ਸੁਬਾਈ। ਘਟ ਗਈ ਯਾਰ, ਕਲੈਰਿਟੀ ਘਟ ਗਈ ਹੈ ਨਾ। ਲਓ ਜੀ, ਇੱਧਰ ਗਿੱਲ ਸਾਹਿਬ ਵੀ ਆ ਗਏ ਹੁਣ। ਤੇ ਕਾਰਵਾਈ ਕੋਈ ਜ਼ਿਆਦਾ ਹੈ, ਕਾਰਵਾਈ ਕੋਈ ਜ਼ਿਆਦਾ ਨਹੀਂ ਕੀਤੀ। ਹੁਣ ਆਪ ਦੋ ਕੀ ਕੱਢੇ ਆ, ਤਿੰਨ।
ਇਹਨਾਂ ਲਾਈ ਸੀ ਮਲੱਪਾਂ ਦੀ?
ਹਾਂ ਹਾਂ, ਲਾਈ ਆ। ਹੁਣ ਦੁਬਾਰਾ ਉੱਤੋਂ ਦੀ ਪਾਣੀ ਲਾਉਣੇ ਆ।
ਅੱਛਾ, ਦਵਾਈ ਦੇਤੀ?
ਦਵਾਈ ਸੁਬਾਹ ਹੀ ਦਿੱਤੀ ਆ।
ਪਾਣੀ ਲਾਉਣਾ ਇਕੱਲਾ?
ਹੁਣ ਫੇਰ ਪਾਣੀ ਲਾਉਣੇ ਆ ਥੋੜਾ ਥੋੜਾ। ਚੱਲ ਪੈਂਦੇ ਹੁੰਦੇ ਕਈ ਯਾਰ ਫੇਰ। ਮੌਸਮ ਖਰਾਬ ਹੋ ਗਿਆ, ਜੇ ਕਿਤੇ ਧੁੱਪ ਲੱਗੀ ਹੁੰਦੀ ਫੇਰ ਬੜਾ।
ਮਰੇ ਮੁਰੇ ਜਿਹੜੇ ਹੋਣਗੇ ਅੰਦਰੋਂ ਆਈਂ ਨਿਕਲਣੇ ਬਾਅਦ ਚੋਂ।
ਹਾਂ, ਲਾਉਣੇ ਆ, ਚਾਹ ਪੀ ਲਈਏ ਜੀ, ਫਿਰ ਲਾਉਣੇ ਆ ਪਾਣੀ।
ਨਹਾਉਣਾ ਯਾਰ ਗੱਲ ਮੈਂ ਤਾਂ ਰਾਤ ਵਾਲ ਕਟਾ ਕੇ ਆਂਦੇ ਆ, ਵਾਲ ਲੜੀ ਜਾਂਦੇ ਆ। ਲਓ ਬਈ ਪਾਣੀ ਲਾ ਦਿੱਤਾ, ਧਰਪਾ ਤੇ ਆਪਾਂ ਫੇਰ ਜਾਲਾਂ ਦੇ ਵਿੱਚ ਖੜੇ ਕਰਤੇ ਜਾਲ ਤੇ ਬੈਠੇ ਆ ਆਪਾਂ, ਇਹਨਾਂ ਦੀ ਵੇਟ ਕਰਦੇ ਆ ਕਦੋਂ ਮੜੱਪ ਕੱਢਣਗੇ। ਮੌਸਮ ਠੰਡਾ ਹੀ ਆ ਵੈਸੇ, ਗਰਮ ਹੈ ਨਹੀਂ ਮੌਸਮ ਅੱਜ ਇੰਨਾ। ਵਿੱਚ ਇਹ ਲੱਗ ਜਾਂਦਾ ਸੂਰਜ, ਕੜਾਕੇਦਾਰ ਲੱਗ ਜਾਂਦਾ ਮੌਸਮ। ਲਓ ਜੀ ਲਾਲੇ ਕਬੂਤਰ ਤੇ ਕਬੂਤਰੀਆਂ
ਕਿੱਧਰ ਛੱਡਣੇ ਕਬੂਤਰ?
ਚਾਰ ਤਾਂ ਉਧਰ ਜਾਲ 'ਚ ਛੱਡਣੀਆਂ, ਚਾਰ ਛੱਡਣੀਆਂ ਨੂੰ ਪੁੱਛੀ ਮੜਿਆ, ਬਾਕੀ ਇੱਕ ਵੱਡੇ ਖੁੱਡੇ 'ਚ।
ਬਾਕੀ ਪੰਜ ਆ ਕਬੂਤਰ ਕਾ।
ਹਾਂ, ਤੇ ਕਬੂਤਰ ਦੋ ਛੱਡਣੇ ਆ, ਉਹ ਤਾਂ ਮੈਨੂੰ ਪਤਾ ਹੀ ਆ, ਨੀਲੇ ਬੈਂਡਾਂ ਵਾਲੇ।
ਹੈਲੋ, ਉਹ ਕਬੂਤਰ ਕਿੰਨੇ ਛੱਡਣੇ ਆ ਜਾਲ ਚ ਵੱਡੇ ਚ?
ਉਹਨਾਂ ਕਬੂਤਰ ਦੋ ਛੱਡਣੇ ਆ ਨਾ ਨੀਲੇ ਬੈਂਡ ਵਾਲੇ। ਮੜਾ ਆਪਣੀ ਬਈ ਕੱਢੇ
ਅੱਛਾ, ਉਹ ਕਹਿੰਦਾ ਉਹ Gurpinder ਕਹਿੰਦਾ
ਤੇ ਦਾਣਾ ਪਾਣੀ ਪਾਉਣੇ ਆ ਹੁਣ। ਸਪੀਕਰ ਤੇ ਛੱਡੀ ਫੋਨ। ਉਹ ਕਬੂਤਰ ਛੱਡਣੇ ਆ ਦੋ, ਕਬੂਤਰ ਦੋ ਛੱਡਣੇ ਆ ਹਨਾ ਨੀਲੇ ਬੈਂਡਾਂ ਵਾਲੇ ਜਾਲ 'ਚ, ਤੇ ਲੰਗੜੀ ਕਬੂਤਰੀ ਖੁੱਡੇ ਛੱਡਣੀ ਆ, ਬਾਕੀ ਉਹ ਜਾਲ 'ਚ ਚਾਰੇ ਉਤਲੇ।
ਠੀਕ ਆ,
ਅੱਛਾ ਪਹਿਲਾਂ ਵਾਲੇ 'ਚ ਚੱਕ ਲੈ, ਚੱਕ ਲੈ ਜਾਲ, ਤੈਨੂੰ ਸਿਖਾਉਣੇ ਆ ਹੁਣ, ਤੈਨੂੰ ਮੈਂ ਸਾਰੀ ਕਬੂਤਰਬਾਜ਼ੀ ਸਿਖਾਊਂਗਾ, ਗੁੱਸਾ ਨਹੀਂ ਕਰਨਾ। ਤੇ ਮੈਂ ਖੋਲਣਾ ਤਾਲਾ, ਆਏ ਨਾ ਵਿੱਚ ਕਰਦੀ ਭਰਾਵਾ, ਫਾੜ ਫਾੜ ਹੀ
ਮੈਂ ਤਾਂ ਜਾਣਾ ਹੀ ਨਹੀਂ
ਫਾੜ ਫਾੜ ਹੀ ਆਉਣਗੇ ਬਾਹਰ। ਰੱਖ ਇਹਨੂੰ ਇੱਥੇ।
ਨਾ ਯਾਰ।
ਲਓ ਜੀ ਕਬੂਤਰੀਆਂ ਤਾੜਤੀਆਂ ਚਾਰੇ ਇੱਧਰ, ਤੇ ਕਬੂਤਰ ਤਾੜ ਦੇਣੇ ਆ ਪਹਿਲੇ ਜਾਲ 'ਚ। ਇਹ ਤਾਂ ਅੰਦਰ ਆ ਜਾਊਗਾ? ਨਹੀਂ ਆਉਂਦਾ ਜਾਲ,
ਨਹੀਂ ਆਉਣਾ ਨਹੀਂ, ਕੱਢ ਲੈ, ਕੱਢ ਲੈ ਕਬੂਤਰ ਜਿਹੜੇ ਦੋ ਕੱਢਣੇ
ਇਹ ਵੀ ਨਹੀਂ ਆਉਂਦਾ। ਕਬੂਤਰ ਹੀ ਕੱਢਦੇ ਆ, ਬਾਰੀ ਨਾ ਖੋਲੀ ਜਿਵੇਂ ਸਿਸਟਮ ਇਹ ਆ। ਡਰਮ ਚੱਕ ਲਾ, ਡਰਮ ਵੀ ਖਾਲੀ ਪਿਆ।
ਆ ਵੀ ਚੱਕ ਲੈਣਾ ਸੀ ਹੋਰ ਆਹ ਖਾਲੀ ਹੋ ਗਿਆ।
ਕਿਹੜਾ? ਇਹ ਵੀ ਚੱਕ, ਇਹ ਚ ਪਾਵਾਂਗੇ ਕਬੂਤਰੀਆਂ ਨੂੰ। ਲੋਕ
ਨਾ
ਲੋਕ ਨਾਲ ਹੀ ਕਰਦੇ, ਇੱਥੇ ਵੀ ਲਾਉਣੇ ਆ ਕੋਈ ਸਿਸਟਮ ਕਰਦੇ।
ਨਹੀਂ ਲੱਗੇ ਨਹੀਂ।
ਨਹੀਂ ਨਹੀਂ ਕੋਈ ਨਾ, ਪਾਣੀ ਹਜੇ ਪਾਉਣਾ ਹੀ ਆਪਾਂ, ਇਹ ਚ ਪਾ ਦੂੰ। ਬਸ ਇਹ ਹੋ ਗਿਆ ਕਬੂਤਰੀਆਂ ਦਾ। ਚਲੋ ਬਈ ਉਧਰ ਚਲੋ ਚਲੋ ਚਲੋ। ਕਿੱਧਰ ਭੱਜਦੀਆਂ ਬਾਹਰ ਤੁਸੀਂ?
ਲੌਗ ਹੀ ਬੜੇ ਤਗੜੇ ਆ ਹੈਂ।
ਉਹ ਯਾਰ ਖੜ ਜਾ, ਮੈਂ ਕੋਈ ਚੀਜ਼ ਲੱਭ ਕੇ ਲਿਆਉਂਗਾ ਬਾਹਰੋਂ। ਤੇ ਮੈਂ ਡਰਮ ਇੱਕ ਉਹ ਪਿਆ ਤੇ ਇੱਕ ਡਰਮ ਆ ਪਿਆ ਬਈ, ਡਰਮਾਂ ਦੇ ਵਿੱਚ ਪਾਣੀ ਪਾ ਲਈਏ ਧੋ ਕੇ।
ਉਹ ਪੇਚ ਜਿਹਾ ਲਿਆ ਬਲਾ।
ਚਲੋ ਕਰਦੇ ਆ ਤੁਹਾਡੇ ਨਾਲ ਅੱਗੇ ਸ਼ੇਅਰ। ਲਓ ਬਈ, ਦਾਣਾ ਪਾਣੀ ਦਿੱਤਾ ਪਾ, ਸਾਰਾ ਕਰਤਾ ਕੰਮ ਕੰਪਲੀਟ ਤੇ ਬੈਟਰੀ ਵੀ ਉਹ ਚਲੀ ਡਾਊਨ। ਕਬੂਤਰੀਆਂ ਤਾਂ ਤਾੜਤੀਆਂ ਉਧਰ ਤੇ ਕਬੂਤਰ ਹੋ ਤਾਂ ਤਾੜਤੇ ਆ। ਚੱਲੀਏ ਗੱਲ ਸਾਹਿਬ?
ਹੋਰ।
ਚੱਲ ਬਈ, ਇੱਥੇ ਹੀ ਕਰਦੇ ਐਂਡ ਤੇ ਮਿਲਦੇ ਆ ਕਿਸੇ ਨਵੇਂ ਵਲੌਗ ਦੇ ਨਾਲ।